ਜੀ ਸਰ।
ਕਰੀਏ ਜੀ ਓਕੇ।
ਓਕੇ।
ਹਾਂਜੀ।
ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਹਾਂਜੀ ਸਰ। ਬੋਬੀ ਅਰੋੜਾ।
ਕਾਹਦੀ ਦੁਕਾਨ ਹੈ ਜੀ, ਕਿਹੜੀ ਕਿਹੜੀ ਜਗ੍ਹਾ ਤੇ ਹੈ ਜੀ?
ਮੋਬਾਇਲ ਦੀ ਦੁਕਾਨ ਹੈ ਜੀ, ਦੱਖਣੀ ਅੱਡੇ ਹੌਸਪੀਟਲ ਰੋਡ।
ਕੀ ਗੱਲਬਾਤ ਹੋਈ ਹੈ ਜੀ?
ਸਵੇਰੇ ਜਿੱਦਾਂ ਮੈਂ ਸਵੇਰੇ ਦੁਕਾਨ 'ਤੇ ਆਇਆ, ਮੈਂ ਦੇਖਿਆ ਕਿ ਸ਼ਟਰ ਤਾਂ ਬਿਲਕੁਲ ਸਹੀ ਸੀਗਾ, ਉੱਪਰ ਦੇਖਿਆ ਕਿ ਮੋਹਰਾ ਜਿਹਾ ਨਿਕਲਿਆ, ਉੱਥੋਂ ਜਿੱਦਾਂ ਕੁਛ ਬੰਦੇ ਨਿਕਲ ਕੇ ਆਏ, ਕੁਛ ਸਮਾਨ ਬਹੁਤ ਜ਼ਿਆਦਾ ਲੈ ਗਏ ਆਪਣਾ।
ਜੀ, ਸੀਸੀਟੀਵੀ ਕੈਮਰੇ ਦੇ ਵਿੱਚ ਕੁਛ ਹੈ ਜੀ?
ਹਾਂਜੀ, ਸਾਰਾ ਕੁਛ ਆਇਆ। ਹਾਂਜੀ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਲਾ ਲਓ ਢਾਈ ਤੋਂ ਤਿੰਨ ਲੱਖ ਦੇ ਕਰੀਬ ਹੋ ਗਿਆ।
ਇਹ ਰਾਤ ਕਿੰਨੇ ਕੁ ਵਜੇ ਦਾ ਵਾਕਿਆ ਸਰ?
ਬਾਕੀ ਇਹ ਹੈਗਾ ਪੌਣੇ ਕੁ ਦੋ ਵਜੇ ਦਾ ਜੀ।
ਪੌਣੇ ਦੋ ਵਜੇ।
ਪੁਲਿਸ ਨੂੰ ਕੰਪਲੇਂਟ ਕਰਤੀ?
ਹਾਂਜੀ ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਹੈ।
ਆਇਆ ਕੋਈ?
ਹਾਂਜੀ, ਹਾਲੇ ਤਾਂ ਕੋਈ ਆਇਆ ਨਹੀਂ ਹੈਗਾ, ਬਾਕੀ ਆਉਣਗੇ।
ਜੀ।
ਤੁਸੀਂ ਸੁਬਾਹ ਕਿੰਨੇ ਵਜੇ ਆਉਂਦੇ ਸਰ?
ਮੈਂ ਸਵੇਰੇ ਲਗਭਗ ਦਸ ਵਜੇ ਦੇ ਕਰੀਬ ਪਹੁੰਚ ਜਾਂਦਾ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਇਹਦਾ?
ਦਸ ਵਜੇ ਪਤਾ।
ਮੈਂ ਜਦੋਂ ਸ਼ਟਰ ਖੋਲ੍ਹਿਆ, ਬਿਲਕੁਲ ਸਹੀ ਸੀਗਾ ਸ਼ਟਰ, ਉਹ ਦੇਖਿਆ ਸਮਾਨ ਬਹੁਤ ਜ਼ਿਆਦਾ ਖਿਲ ਰਿਹਾ ਸੀਗਾ, ਉੱਤੋਂ ਦੇਖਿਆ ਮੋਰਾ ਨਿਕਲਿਆ ਜਿੱਦਾਂ, ਅਤੇ ਉਹਦੇ ਨਾਲ ਪਤਾ ਲੱਗਾ ਕਿ ਦੁਕਾਨ 'ਚ ਬਹੁਤ ਬੰਦੇ ਬੜੇ ਵੜ ਗਏ।
ਜੀ। ਨੁਕਸਾਨ ਕੁਛ ਘੱਟ ਵੱਧ ਵੀ ਹੋ ਸਕਦਾ ਜਾਂ ਇੰਨਾ ਹੀ ਹੈ?
ਹਾਂਜੀ, ਹੋ ਸਕਦਾ ਅੰਦਾਜ਼ਾ, ਬਾਕੀ ਚੈੱਕ ਕਰਕੇ ਆ।
ਜੀ। ਜੀ।
ਮੋਬਾਈਲ ਅਸੈਸਰੀ ਗਈ ਹੈ, ਸਾਰਾ ਸਮਾਨ ਲੈ
ਹਾਂਜੀ ਹਾਂਜੀ, ਸਮਾਨ ਜਿੱਦਾਂ ਸਾਰਾ ਸੀਗਾ।
ਜੀ, ਕੀ ਪ੍ਰਸ਼ਾਸਨ ਤੋਂ ਮੰਗ ਹੈ ਜੀ?
ਬਸ ਇਹੀ ਮੰਗ ਆ ਕਿ ਬਸ ਆਪਾਂ ਨੂੰ ਕਿ ਦਿੱਤਾ ਜਾਵੇ, ਫੈਸਲਾ ਦਿੱਤਾ ਜਾਵੇ ਵਧੀਆ।
ਕੋਈ ਅਹ, ਚੌਕੀਦਾਰ ਹੈਗਾ ਜੀ ਇੱਥੇ?
ਚੌਂਕੀਦਾਰ ਨਹੀਂ ਹੈਗਾ ਜੀ।
ਇਹਨਾਂ ਦੇ ਰਾਤੀ ਕੋਈ ਚੋਰੀ ਹੋ ਗਈ ਆ, ਉਹ ਦੇਖ ਕੇ ਚੱਲੇ ਆ।
ਕੋਈ ਸੀਸੀਟੀਵੀ ਕੈਮਰੇ?
ਹਾਂਜੀ, ਸੀਸੀਟੀਵੀ ਚੈੱਕ ਕਰ ਰਹੇ ਆ, ਟ੍ਰੇਸ ਕਰਾਂਗੇ ਜਲਦੀ ਤੋਂ ਜਲਦੀ ਇਹਨੂੰ।
ਦੱਸਿਆ ਜੀ ਇਹਨਾਂ ਨੇ ਕਿੰਨਾ ਨੁਕਸਾਨ ਹੈ
ਲਗਭਗ ਦੋ ਢਾਈ ਲੱਖ ਰੁਪਏ ਦਾ ਗਿਆ, ਬਾਕੀ ਚੈੱਕ ਕਰਨਗੇ।
ਤੇ ਕੀ ਕਾਰਵਾਈ ਕੀਤੀ ਜਾਊਗੀ?
ਕਾਰਵਾਈ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਸਰ, ਇਸ ਤੋਂ ਪਹਿਲੇ ਇੱਕ ਗੁਰੂ ਨਾਨਕਪੁਰ ਮੁਹੱਲੇ ਵੀ ਚੋਰੀ ਹੋਈ ਹੈ।
ਹਾਂਜੀ, ਉਹ ਵੀ ਹੋਈ।
ਉੱਥੇ ਵੀ ਕਿਸੇ ਨੇ ਜਾਣੀ ਗੁੰਡਾਗਰਦੀ ਦਿਖਾਈ ਗਈ ਹੈ, ਬਾਰਾਂ ਤੇਰਾਂ ਜਣੇ ਆਏ ਆ।
ਉਹ ਵੀ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ, ਕਾਰਵਾਈ ਕਰ ਰਹੇ ਹਾਂ ਬਣਦੀ।
ਕਿੰਨੇ ਕੁ ਬੰਦੇ ਲੱਗਦੇ ਆ ਜੀ?
ਕਿੰਨੇ ਕੁ ਬੰਦੇ ਲੱਗਦੇ ਜੀ?
ਇੱਥੇ ਦੁਕਾਨ ਦੇ ਵਿੱਚ ਤੇ ਇੱਕ ਬੰਦਾ ਅੰਦਰ ਦਾਖਲ ਹੋਇਆ ਜੀ।
ਜਿਹੜੀ ਉਧਰ ਚੋਰੀ ਹੋਈ ਆ?
ਉੱਧਰ ਹੋ ਗਏ ਤੇ ਪੰਜ ਸੱਤ ਬੰਦੇ ਕੋਈ ਦਿਖ ਰਹੇ ਆ ਬਾਹਰ ਸੀਸੀਟੀਵੀ, ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਉੱਥੇ ਕਿੰਨਾ ਕੁ ਨੁਕਸਾਨ ਦੱਸਦੇ?
ਨਹੀਂ, ਉੱਥੇ ਹਲੇ ਉਹ ਆ ਰਹੇ, ਲਿਸਟ ਬਣਾ ਕੇ ਦੇ ਰਹੇ, ਉਸ ਹਿਸਾਬ ਨਾਲ ਦੇਖ।